DhanGuruGobindSinghJi channel ਵਿੱਚ ਆਪ ਜੀ ਦਾ ਸਵਾਗਤ ਹੈ। ਬੇਨਤੀ ਜਿਹੜੀ ਕਰਨੀ ਚਾਹੁੰਦਾ ਵਾਂ ਕਿ Dhan Guru Gobind Singh Ji ਚੈਨਲ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਔਰ ਗੁਰੂ ਪਿਆਰਿਓ ਲਾਈਕ ਕਮੈਂਟ ਜ਼ਰੂਰ ਕਰਿਓ। ਬੜੇ ਸਵਾਲ ਸੀ ਜਿਹੜੇ ਅੱਜ ਆਪਾਂ ਗੁਰੂ ਕਿਰਪਾ ਸਦਕਾ ਕਲੀਅਰ ਕਰ ਦਵਾਂਗੇ ਕਿ ਜੀ ਮਾਸ ਖਾਣਾ ਚਾਹੀਦਾ ਹੈ ਜਾਂ ਨਹੀਂ ਖਾਣਾ ਚਾਹੀਦਾ, ਜੀ ਸਿੱਖ ਧਰਮ ਦੇ ਵਿੱਚ ਮਾਸ ਖਾਣ ਦੀ ਮਨਾਹੀ ਹੈ ਜਾਂ ਨਹੀਂ ਹੈ। ਬੜੇ ਤਰ੍ਹਾਂ ਦੇ ਸਵਾਲ ਮੇਰੀਆਂ ਭੈਣਾਵਾਂ ਵੱਲੋਂ ਜ਼ਿਆਦਾ ਬਹੁਤ ਤਾਦਾਦ ਵਿੱਚ ਕੀਤੇ ਗਏ, ਪਰ ਬੇਨਤੀ ਕਰੂੰਗਾ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਕਲੀਅਰ ਕਰਾਂਗੇ। ਪਹਿਲਾਂ ਮੇਰੇ ਤੋਂ ਵੱਡੇ ਵਿਦਵਾਨ ਹੋਏ, ਸੰਤ ਮਹਾਂਪੁਰਸ਼ ਹੋਏ, ਉਹਨਾਂ ਦੀਆਂ ਵਿਚਾਰਾਂ ਦੇ ਕਥਨਾਂ ਦੇ ਮੁਤਾਬਕ ਜੋ ਅੱਜ ਆਪਾਂ ਇਹ ਉਲੱਥਾ ਸਮਝਣਾ ਹੈ, ਤਾਂ ਤਕਰੀਬਨ ਥੋੜ੍ਹਾ ਜਿਹਾ ਧਿਆਨ ਜ਼ਰੂਰ ਦਿਓ ਔਰ ਅੱਜ ਦੀ ਵੀਡੀਓ ਨੂੰ ਜਿਹੜਾ ਪੂਰਾ ਜ਼ਰੂਰ ਵੇਖਿਓ, ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹਰ ਇੱਕ ਤੱਕ ਇਹ ਜਿਹੜੀ ਜਾਣਕਾਰੀ ਹੈ ਪਹੁੰਚ ਜਾਵੇ। ਬੇਨਤੀ ਨੂੰ ਆਰੰਭ ਕਰਨ ਤੋਂ ਪਹਿਲੇ ਗੁਰੂ ਚਰਨਾਂ ਵਿੱਚ ਫਤਿਹ ਬੁਲਾ ਕੇ ਆਪਣੀ ਹਾਜ਼ਰੀ ਲਗਵਾਓ ਜੀ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਅਨੇਕਾਂ ਪ੍ਰਕਾਰ ਦੇ ਪ੍ਰਮਾਣ ਦੇ ਕੇ ਸਮਝਾਉਂਦੀ ਹੈ ਮਾਸ ਦੇ ਬਾਰੇ। ਸਤਿਗੁਰੂ ਕਹਿੰਦੇ ਨੇ, ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੈ। ਮਾਸ ਮਾਸ ਕਰਕੇ ਲੜਾਈ ਹੁੰਦੀ ਪਈ ਹੈ। ਤੀਰਥਾਂ ਤੇ ਜਾ ਕੇ ਦੇਖਿਆ ਮੈਂ ਤੇ ਹੋਰ ਸ਼ਹਿਰਾਂ ਦੇ ਪਿੰਡਾਂ ਵਿੱਚ ਭ੍ਰਮਣ ਕਰਕੇ ਵੇਖਿਆ, ਸਵਾਲ ਇਹ ਹੁੰਦੇ ਨੇ ਜੀ ਭਾਈ ਸਾਹਿਬ ਮਾਸ ਖਾਣਾ ਚਾਹੀਦਾ ਜਾਂ ਨਹੀਂ ਖਾਣਾ ਚਾਹੀਦਾ। ਸਤਿਗੁਰੂ ਕਹਿੰਦੇ ਨੇ, ਮਾਸ ਮਾਸ ਕਰ ਮੂਰਖ ਝਗੜੇ, ਕੌਣ ਮਾਸ ਕੌਣ ਸਾਧ ਕਹਾਵੈ। ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਨਿਗਾਹ ਵਿੱਚ ਜਿਹੜਾ ਕਹਿੰਦਾ ਹੈ ਕਿ ਮਾਸ ਖਾਣਾ ਚਾਹੀਦਾ ਹੈ ਜਾਂ ਨਹੀਂ ਖਾਣਾ ਚਾਹੀਦਾ, ਉਹ ਜਿਹੜਾ ਇਸ ਬਹਿਸਬਾਜ਼ੀ ਵਿੱਚ ਪੈਂਦਾ ਹੈ ਤੇ ਗੁਰੂ ਨਾਨਕ ਸਾਹਿਬ ਨੇ ਉਹਨੂੰ ਮੂਰਖ ਗਿਣਿਆ ਹੈ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀਆਂ ਉਲੱਥੀਆਂ ਦੇ ਮੁਤਾਬਕ ਜਿੰਨਾ ਕੁ ਸਾਹਿਤ ਇਕੱਠਾ ਹੁੰਦਾ ਹੈ ਕਿ ਜੀ ਬੜੇ ਵਿਦਵਾਨ ਸਵਾਲ ਕਰ ਦਿੰਦੇ ਨੇ ਜੀ ਗੁਰੂ ਸਾਹਿਬ ਨੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਜੀ ਬੱਕਰੇ ਝਟਕਾਏ, ਬੱਕਰੇ ਵੱਢੇ ਜੀ, ਪੰਜ ਪਿਆਰਿਆਂ ਦੇ ਸੀਸ ਲੈਣ ਤੋਂ ਪਹਿਲਾਂ ਜੀ ਸਤਿਗੁਰੂ ਨੇ ਉੱਥੇ ਬੱਕਰੇ ਵੱਢ ਕੇ ਦਿਖਾ ਦਿੱਤੇ। ਮੈਂ ਬੇਨਤੀ ਕਰੂੰਗਾ ਕਿ ਬੱਕਰੇ ਵੱਢੇ ਗਏ, ਜੇ ਕਿਤੇ ਪਤਾ ਲੱਗ ਜਾਂਦਾ ਵੀ ਸਤਿਗੁਰੂ ਨੇ ਬੱਕਰੀ ਵੱਢਣੇ ਨੇ ਤੇ ਸਤਿਗੁਰੂ ਦੇ ਸੀਸ ਇੱਕ ਆਵਾਜ਼ ਦੇਣ ਤੇ ਸੀਸ ਦੇਣ ਲਈ ਸਾਰੇ ਖੜ੍ਹੇ ਹੋ ਜਾਂਦੇ ਵੀ ਕੋਈ ਗੱਲ ਨਹੀਂ, ਵਾਧੂ ਦੀ ਫੋਰ ਸ਼ੋਕੀ ਫੌਰਤ ਸਾਡੇ ਕੋਲੇ ਰਹਿਣੀ ਹੈ ਤੇ ਬੱਕਰੀ ਵੱਢੇ ਜਾਣੇ ਆ ਤੇ ਸਾਡਾ ਕਿਹੜਾ ਸੀਸ ਲੈਣਾ, ਵਾਹ ਵਾਹ ਸਾਡੀ ਵੱਖਰੀ ਹੈ। ਉੱਤੇ ਸਾਰਿਆਂ ਨੇ ਸਿਰ ਦੇਣ ਲਈ ਤਿਆਰ ਹੋ ਜਾਣਾ ਸੀ। ਬੇਨਤੀ ਕਰੂੰਗਾ ਬੱਕਰੇ ਵੱਢੇ ਨਹੀਂ ਵੱਢੇ ਇਸ ਵਿਸ਼ੇ ਤੇ ਆਪਾਂ ਗੱਲ ਜਿਹੜੀ ਹੈ ਜੇ ਕਰਾਂਗੇ ਤਾਂ ਬਹੁਤ ਸਮਾਂ ਲੱਗ ਜਾਣਾ, ਪਰ ਬੇਨਤੀ ਕਰੂੰਗਾ ਸਿੱਖੀ ਜਿਹੜੀ ਹੈ ਸੀਸ ਦੇ ਕੇ ਲਈ ਗਈ ਹੈ, ਇਸ ਗੱਲ ਨੂੰ ਤੁਸੀਂ ਕਦੀ ਨਾ ਭੁੱਲਿਓ। ਔਰ ਇੱਥੇ ਜਿਹੜੀ ਮਾਸ ਖਾਣ ਦੇ ਪ੍ਰਤੀ ਬੇਨਤੀ ਚੱਲ ਰਹੀ ਹੈ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਇਹਦੇ ਵਿੱਚ ਅਨੇਕਾਂ ਪ੍ਰਕਾਰ ਦੀਆਂ ਵਿਚਾਰਾਂ ਜਿਹੜੀਆਂ ਆਪਣੀਆਂ ਦਿੰਦੇ ਨੇ। ਸਤਿਗੁਰੂ ਕਹਿੰਦੇ ਨੇ, ਵੱਡਾ ਹੋਇਆ ਘਰ ਲੈ ਆਇਆ ਮਾਸ, ਹੁਣ ਇੱਕ ਮਾਸੋਂ ਜੰਮੇ ਮਾਸੋਂ ਨਿੰਮੇ, ਸਤਿਗੁਰੂ ਕਹਿੰਦੇ ਨੇ ਮਾਸ ਦੇ ਵਿੱਚੋਂ ਜਨਮ ਹੋਇਆ ਆਪਣਾ, ਮਾਂ ਦੇ ਗਰਭ ਵਿੱਚੋਂ ਉਹ ਵੀ ਮਾਸ ਹੈ, ਮਾਸ ਵਿੱਚੋਂ ਜਨਮ ਹੋਇਆ ਤੇ ਮਾਸ ਦੇ ਨਾਲ ਹੀ ਸਾਡਾ ਸਰੀਰ ਜਿਹੜਾ ਬਣਿਆ ਹੋਇਆ। ਕਹਿੰਦੇ ਵੱਡਾ ਹੋਇਆ, ਵਿਆਹਿਆ ਤੇ ਇੱਕ ਮਾਸ ਦਾ ਕਹਿ ਲਈਏ ਬਣਿਆ ਹੋਇਆ ਪੁਤਲਾ ਵਿਆਹ ਕੇ ਘਰ ਲੈ ਆਇਆ। ਸਤਿਗੁਰੂ ਕਹਿੰਦੇ ਨੇ ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੈ। ਮਾਸ ਮਾਸ ਕਰਕੇ ਝਗੜਦੇ ਪਏ ਨਾ ਅੱਜ ਅਸੀਂ, ਮਾਸ ਕਰਕੇ ਲੜਾਈਆਂ ਹੋ ਰਹੀਆਂ ਨੇ ਜੀ। ਦੱਸੋ ਜੀ ਮਾਸ ਖਾਣਾ ਚਾਹੀਦਾ ਕਿ ਨਹੀਂ ਖਾਣਾ ਚਾਹੀਦਾ ਜੀ, ਕਲੀਅਰ ਕਰੋ। ਪਰ ਸਤਿਗੁਰੂ ਸੱਚੇ ਪਾਤਸ਼ਾਹ ਦੇ ਕਥਨ ਦੇ ਮੁਤਾਬਕ ਦੇਖੋ ਜੀਵ ਹੱਤਿਆ ਮਹਾਪਾਪ ਹੈ। ਪਰ ਜੇ ਆਪਾਂ ਕਹਿੰਦੇ ਹਾਂ ਜੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਾਸ ਖਾਣ ਦੀ ਸਾਨੂੰ ਬਿਲਕੁਲ ਪ੍ਰਵਾਨਗੀ ਦਿੰਦੇ ਨੇ, ਕਿਤੇ ਨਹੀਂ ਸਤਿਗੁਰੂ ਕਹਿੰਦੇ ਵੀ ਤੁਸੀਂ ਮਾਸ ਖਾਓ। ਸਤਿਗੁਰੂ ਨੇ ਇਹ ਵੀ ਕਿਤੇ ਨਹੀਂ ਆਖਿਆ ਕਿ ਤੁਸੀਂ ਜੀਵ ਹੱਤਿਆ ਕਰੋ ਜੀ, ਮਾਸ ਖਾਓ, ਜੇ ਕਰੋ। ਪਰ ਜੇ ਕਿਤੇ ਆਪਾਂ ਇਤਿਹਾਸ ਫਰੋਲਦੇ ਹਾਂ ਤੇ ਕਈਆਂ ਦੇ ਸਵਾਲ ਆਪਣੇ ਆਪ ਲੈ ਕੇ ਆ ਜਾਂਦੇ ਨੇ ਜੀ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਜੀ ਬੱਕਰੇ ਝਟਕਾਏ, ਲਓ ਜੀ ਉੱਥੇ ਨਿਹੰਗ ਸਿੰਘ ਜੀ ਮਾਸ ਖਾਂਦੇ ਪਏ ਨੇ, ਡਲੇ ਖਾਂਦੇ ਪਏ ਨੇ। ਦੇਖੋ ਵਿਚਾਰਾਂ ਨੇ ਜੀ ਕਰਦਾ ਆਪਣਾ ਤੇ ਦੂਸਰੇ ਨੂੰ ਟਾਰਗੇਟ ਕਰਕੇ ਅਸੀਂ ਕਹਿੰਦੇ ਜੀ ਖਾਣਾ ਚਾਹੀਦਾ ਕਿ ਨਹੀਂ ਖਾਣਾ ਚਾਹੀਦਾ। ਤੁਸੀਂ ਖਾਂਦੇ ਹੋ ਤੇ ਖਾਈ ਜਾਓ, ਪਰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਇਸ ਗੱਲ ਦੀ ਮਨਾਹੀ ਦਿੰਦੇ ਨੇ ਕਿ ਨਹੀਂ ਖਾਣਾ, ਜੀਵ ਹੱਤਿਆ ਨਹੀਂ ਕਰਨੀ। ਸਤਿਗੁਰੂ ਕਹਿੰਦੇ ਨੇ ਆਪਣੀ ਜੀਭ ਦੇ ਸਵਾਦ ਲਈ, ਸਵਾਦਤ ਜੀ ਸੰਘਾਰੈ, ਸਵਾਦ ਦੇ ਲਈ ਤੂੰ ਕਿਸੇ ਦੀ ਪ੍ਰਾਣ ਹੱਤਿਆ, ਤੂੰ ਜੀਵ ਹੱਤਿਆ ਪਿਆ ਕਰਦਾ, ਪ੍ਰਾਣਾਂ ਨੂੰ ਸੰਘਾਰ ਰਿਹਾ। ਸਤਿਗੁਰੂ ਕਹਿੰਦੇ ਯਾਦ ਰੱਖੀ, ਪ੍ਰਾਣ ਉਹਦੇ ਵਿੱਚ ਵੀ ਨੇ, ਜਾਨ ਉਹਦੇ ਵਿੱਚ ਵੀ ਹੈ, ਆਪਣੀ ਜੀਭ ਦੇ ਸਵਾਦ ਲਈ ਤੂੰ ਕਰ ਰਿਹਾ, ਇਹ ਤੇਰਾ ਸਵਾਦ ਹੋ ਸਕਦਾ, ਪਰ ਗੁਰੂ ਇਸ ਗੱਲ ਦੀ ਤੈਨੂੰ ਮਨਾਹੀ ਦਿੰਦਾ ਹੈ। ਇਸ ਇਸ ਗੱਲ ਦਾ ਧਿਆਨ ਰੱਖਣਾ ਆਪਾਂ ਨੇ। ਮੈਂ ਬੇਨਤੀ ਤਾਂ ਕਰ ਰਿਹਾ ਕਿਉਂਕਿ ਸਵਾਲ ਸੀ ਚਾਰ ਸੌ ਸਫ਼ਿਆਂ ਦੀ ਇੱਕ ਪੇਜ ਜਿਹੜੀ ਕਿਤਾਬ ਹੈ, ਤੁਹਾਨੂੰ ਜੇ ਕਿਤੇ ਮਿਲੇ ਤਾਂ ਜ਼ਰੂਰ ਪੜ੍ਹਿਓ। ਮਸਕੀਨ ਜੀ ਨੇ ਇੱਕ ਦਫਾ ਇਹ ਜਿਹੜੀ ਬੇਨਤੀ ਸੀ ਸਾਡੇ ਭਾਈ ਸਾਹਿਬ ਨਾਲ ਸਾਂਝੀ ਕੀਤੀ ਸੀ, ਬੜੇ ਬਜ਼ੁਰਗ ਨੇ। ਉਹਦੇ ਵਿੱਚ ਉਹਨਾਂ ਨੇ ਕੁਰਬਾਨੀ ਦੇ ਪ੍ਰਤੀ ਜਿਹੜੀਆਂ ਪੰਕਤੀਆਂ ਸੀ ਲੈ ਲਈਆਂ, ਪਰ ਮਾਸ ਖਾਣ ਵਾਲੀਆਂ ਜਾਂ ਮਾਸ ਦੇ ਉੱਪਰ ਜਿੰਨੀਆਂ ਉਦਾਹਰਨਾਂ ਸੀ ਸਤਿਗੁਰੂ ਨੇ ਕੀ ਕੀ ਦੱਸਿਆ ਹੈ ਉਹਦੇ ਵਿੱਚੋਂ ਛੱਡ ਦਿੱਤੀਆਂ ਗਈਆਂ। ਭਾਵ ਉਹਦਾ ਸਿੱਧਮ ਸਿੱਧਾ ਜਿਹੜਾ ਫਲਸਫਾ ਸੀ ਇਹ ਸੀ ਕਿ ਸਿੱਖੀ ਧਰਮ ਜਿਹੜਾ ਹੈ ਮਾਸ ਨੂੰ ਪ੍ਰਵਾਨਗੀ ਦਿੰਦਾ, ਮਾਸ ਆਪਾਂ ਖਾ ਸਕਦੇ ਹਾਂ। ਬੇਨਤੀ ਕਰੂੰਗਾ, ਕਈ ਆਪਣੇ ਸਵਾਲ ਲੈ ਕੇ ਖੜੇ ਹੋ ਜਾਂਦੇ ਨੇ ਜੀ ਚਮਕੌਰ ਦੀ ਗੜ੍ਹੀ ਵਿੱਚ ਜਦੋਂ ਰਾਸ਼ਨ ਪਾਣੀ ਬੰਦ ਹੋ ਗਿਆ ਜੀ, ਸਿੰਘਾਂ ਨੇ ਉੱਥੇ ਮਾਸ ਵੀ ਖਾਧਾ, ਦਰਖਤਾਂ ਦੇ ਪੱਤੇ ਵੀ ਖਾਧੇ, ਸੱਕ ਆਦਿਕ ਉਘੇੜ ਕੇ ਦਰਖਤਾਂ ਦੇ ਉਹਨਾਂ ਨੇ ਆਪਣਾ ਢਿੱਡ ਭਰਿਆ ਜੀ, ਉਹਨਾਂ ਨੇ ਉੱਥੇ ਖਾਧਾ। ਬੇਨਤੀ ਕਰੂੰਗਾ ਠੀਕ ਹੈ, ਚਲੋ ਉਹਨਾਂ ਦੀ ਮਜਬੂਰੀ ਸੀ, ਉਹਨਾਂ ਨੇ ਜੋ ਕੁਝ ਕੀਤਾ, ਖਾਣ ਨੂੰ ਜੋ ਮਿਲਿਆ ਉੱਥੇ ਕਰ ਲਿਆ, ਖਾ ਲਿਆ, ਉਹ ਗੱਲ ਵੱਖਰੀ ਹੈ, ਉਹ ਸਮੇਂ ਦੀ ਲੋੜ ਸੀ। ਪਰ ਬੇਨਤੀ ਕਰੂੰਗਾ, ਕਹਿੰਦੇ ਜੀ ਅਨੰਦਪੁਰ ਸਾਹਿਬ ਸਤਿਗੁਰੂ ਆਪ ਡਲੇ ਛਕਾਉਂਦੇ ਸਨ, ਆਪ ਉੱਥੇ ਜੀ ਉਹ ਲੰਗਰ ਛਕਾਉਂਦੇ ਸਨ, ਲੰਗਰ ਲਗਾਇਆ ਜਾਂਦਾ ਸੀ, ਉੱਥੇ ਮੀਟ ਮਾਸ ਦਾ ਲੰਗਰ ਲਗਾਇਆ ਜਾਂਦਾ ਸੀ। ਬੇਨਤੀ ਕਰੂੰਗਾ, ਚਲੋ ਠੀਕ ਹੈ ਲਗਾਇਆ ਜਾਂਦਾ ਹੋਣਾ।
ਉਹ ਜਿਹੜੇ ਪਠਾਣ ਸੀ ਉਹਨਾਂ ਨਾਲ ਯੁੱਧ ਕਰਨਾ, ਜਿਹੜੇ ਇੱਕ ਇੱਕ ਦੂੰਬਾ ਖਾਣ ਵਾਲੇ ਪਠਾਣ ਸੀ ਉਹਨਾਂ ਨਾਲ ਜੰਗ ਯੁੱਧ ਕਰਨ ਦੇ ਲਈ ਉਦੋਂ ਚਲੋ ਜੇ ਸਤਿਗੁਰੂ ਨੇ ਖਵਾਇਆ ਵੀ, ਮੰਨ ਲਿਓ ਤੇ ਵੀ ਸਤਿਗੁਰੂ ਨੇ ਖਵਾ ਵੀ ਦਿੱਤਾ, ਇਸ ਗੱਲ ਦਾ ਕਿਤੇ ਨਾ ਕਿਤੇ ਹਵਾਲਾ ਤੇ ਜ਼ਰੂਰ ਹੋਣਾ ਹੈ। ਤੁਸੀਂ ਉਸ ਗੱਲ ਨੂੰ ਵੀ ਕਿਤੇ ਨਾ ਕਿਤੇ ਕਲੀਅਰ ਜ਼ਰੂਰ ਕਰੋ ਵੀ ਹਾਂਜੀ ਇੱਥੇ ਇਹ ਹੋ ਸਕਦਾ। ਚਲੋ ਠੀਕ ਹੈ, ਉਸ ਸਮੇਂ ਦੀ ਇੱਕ ਪੱਖ ਜੇ ਆਪਾਂ ਵੇਖ ਵੀ ਲੈਂਦੇ ਹਾਂ ਵੀ ਉਸ ਸਮੇਂ ਦੀ ਨਜ਼ਾਕਤ ਸੀ ਵੀ ਚਲੋ ਇਹ ਸਭ ਕੁਝ ਹੋ ਵੀ ਗਿਆ, ਪਰ ਉੱਥੇ ਬੇਨਤੀ ਕਰੂੰਗਾ ਜੰਗ ਯੁੱਧ ਕਰਨ ਦੇ ਲਈ ਇੱਕ ਇੱਕ ਸਵਾ ਸਵਾ ਮਣ ਦਾ ਦੂੰਬਾ ਖਾਣ ਵਾਲੇ ਪਠਾਣਾਂ ਦੇ ਨਾਲ ਲੜਨ ਦੇ ਲਈ ਜੇ ਖਾ ਵੀ ਲਏ ਤਾਂ ਉਸ ਸਮੇਂ ਦੀ ਉਹ ਜ਼ਰੂਰਤ ਸੀ, ਪਰ ਅੱਜ ਇੱਥੇ ਕੋਈ ਵੱਡੀ ਜ਼ਰੂਰਤ ਨਜ਼ਰ ਨਹੀਂ ਆ ਰਹੀ। ਅੱਜ ਜੰਗ ਯੁੱਧ ਦਾ ਸਮਾਂ ਨਹੀਂ ਹੈ, ਅੱਜ ਵਿਚਾਰੀ ਆਪਸੀ ਜੰਗ ਚੱਲਦੀ ਹੈ। ਬਾਹਰੀ ਤੌਰ ਤੇ ਜੰਗ ਯੁੱਧ ਕਰਨੇ ਕਿ ਆਪਾਂ ਨੂੰ ਖਾਣਾ ਚਾਹੀਦਾ ਨਹੀਂ ਖਾਣਾ ਚਾਹੀਦਾ, ਸ਼ਬਦੀ ਜਿਹੜੀ ਬੋਲੀ ਹੈ, ਬੋਲ ਬਾਣੀ ਚੱਲ ਰਹੀ ਹੈ। ਬੇਨਤੀ ਕਰੂੰਗਾ ਇਹ ਸਭ ਕੁਝ ਅੱਜ ਦੀ ਬਹਿਸਬਾਜ਼ੀ ਹੈ, ਇਹਨੂੰ ਬੰਦ ਕਰਕੇ ਗੁਰੂ ਦੀ ਸਿੱਖਿਆ ਵੱਲ ਧਿਆਨ ਦਿੱਤਾ ਜਾਏ ਤਾਂ ਬਹੁਤ ਵੱਡੀ ਮਿਹਰਬਾਨੀ ਹੋਏਗੀ। ਇਸ ਚੀਜ਼ ਨੂੰ ਇੱਥੇ ਬੰਦ ਕਰਕੇ ਰੋਕ ਕੇ ਕੁਝ ਸੋਚਿਆ ਜਾਏ। ਇਤਨੇ ਰਸ ਸਰੀਰ ਕੇ ਕਹਿ ਘਟ ਨਾਮ ਨਿਵਾਸ। ਸਤਿਗੁਰੂ ਕਹਿੰਦੇ ਨੇ ਸਰੀਰ ਦੇ ਵਿੱਚ ਅਨੇਕਾਂ ਰਸ ਨੇ। ਮੈਂ ਬੇਨਤੀ ਕਰ ਰਿਹਾ ਜਿਹੜੀ ਹੁਣ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਫਲਸਫਾ ਦਿੰਦੇ ਨੇ ਉਹਦੇ ਮੁਤਾਬਕ ਜਿਹੜੀ ਮੈਂ ਆਪ ਜੀ ਨਾਲ ਬੇਨਤੀ ਕਰ ਰਿਹਾ ਵਾਂ, ਤੁਸੀਂ ਧਿਆਨ ਨਾਲ ਸਮਝਿਓ। ਇੱਥੇ ਨਾ ਹੀ ਆਪਾਂ ਇਸ ਚੀਜ਼ ਨੂੰ ਵਿਚਾਰਨਾ ਵੀ ਇਹ ਕੀ ਹੋ ਰਿਹਾ ਜੀ ਕੀ ਨਹੀਂ, ਇਹ ਖਾਣ ਤੋਂ ਮਨਾਹੀ ਕਰ ਰਹੇ ਨੇ, ਜੇ ਤੁਹਾਡਾ ਜੀ ਕਰਦਾ ਤੇ ਖਾਓ, ਤੁਹਾਨੂੰ ਲੇਖਾ ਤੁਹਾਨੂੰ ਹੀ ਦੇਣਾ ਪੈਣਾ। ਇਸ ਗੱਲ ਦਾ ਜ਼ਿਕਰ ਜ਼ਰੂਰ ਤੁਸੀਂ ਯਾਦ ਰੱਖਿਓ। ਬੇਨਤੀ ਦੂਸਰੀ ਪਾਸੇ ਕਰ ਰਹੇ ਹਾਂ, ਜੇ ਤੁਸੀਂ ਕਹਿੰਦੇ ਵੀ ਨਹੀਂ ਖਾਣਾ ਚਾਹੀਦਾ, ਤੁਸੀਂ ਨਾ ਖਾਓ। ਜਿਹੜੇ ਖਾਂਦੇ ਨੇ ਉਹਨਾਂ ਨੂੰ ਸਮਝਾਓ, ਜੇ ਸਮਝਦੇ ਆ ਨਹੀਂ ਸਮਝਦੇ, ਖਾਂਦੇ ਤੇ ਖਾਈ ਜਾਣ ਦਿਓ, ਤੇ ਆਖਿਰਕਾਰ ਲੇਖਾ ਉਹਨਾਂ ਨੇ ਆਪਦੀ ਜਿੰਦ ਨੇ ਦੇਣਾ, ਇਸ ਗੱਲ ਦਾ ਧਿਆਨ ਤੁਸੀਂ ਰੱਖ ਲਿਓ। ਖਾਣ ਵਾਲੇ ਵੀ ਸੁਣ ਲੈਣ ਤੇ ਨਾ ਖਾਣ ਵਾਲੇ ਵੀ ਸੁਣ ਲੈਣ। ਹੁਣ ਜੇ ਆਪਾਂ ਰਸਾਂ ਕਸਾਂ ਦੀ ਗੱਲ ਕਰਦੇ ਹਾਂ, ਰਸ ਰੂਪਾ ਰਸ ਇਨ ਅਨੇਕਾਂ ਪ੍ਰਕਾਰ ਦੇ ਸਤਿਗੁਰੂ ਵਿੱਚ, ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਉਦਾਹਰਨਾਂ ਜਿਹੜੀਆਂ ਮਿਲਦੀਆਂ ਨੇ। ਰਪ ਰਸ ਰੂਪਾ ਰਸ ਪਰਮਲ ਰਸ ਪਰਮਲ ਕੀ ਵਾਸ, ਅਨੇਕਾਂ ਪ੍ਰਕਾਰ ਦੇ ਪ੍ਰਮਾਣ ਨੇ। ਤੇ ਮੈਂ ਬੇਨਤੀ ਕਰੂੰਗਾ ਸੋਨੇ ਦੇ ਗਹਿਣੇ ਆਦਿਕ ਪਾਉਣੇ ਛੱਡ ਦਿਓ। ਜੇਕਰ ਰਸਾਂ ਦੀ ਆਪਾਂ ਗੱਲ ਕਰਦੇ ਹਾਂ, ਘਰ ਵਿੱਚ ਸੋਨਾ ਚਾਂਦੀ ਪਿਆ ਉਹ ਵੀ ਰਸ ਹੈ। ਜੇ ਆਪਾਂ ਪੁਰਖ ਤੇ ਇਸਤਰੀ ਦੀ ਗੱਲ ਕਰਦੇ ਹਾਂ, ਕਾਮਨ ਕਾਮਨ ਰਸ ਸਵਾਦ, ਜੇਕਰ ਉਹਦੀ ਵੀ ਸਤਿਗੁਰੂ ਗੱਲ ਕਰਦੇ ਨੇ, ਫਿਰ ਆਪਾਂ ਕਹਿੰਦੇ ਹਾਂ ਵੀ ਉਹ ਵੀ ਰਸ ਹੈ। ਤੇ ਫਿਰ ਬੇਨਤੀ ਕਰੂੰਗਾ ਆਪਾਂ ਰਸ ਕਸ ਭੋਗ ਕਰਨੇ ਛੱਡ ਦਈਏ, ਫਿਰ ਇਹ ਵੀ ਇੱਕ ਰਸਾਂ ਕਸਾਂ ਦੇ ਨਾਲ ਇਤਿਹਾਸ ਹੈ। ਰਸ ਮੀਠਾ ਰਸ ਮਾਸ, ਸਤਿਗੁਰੂ ਕਹਿੰਦੇ ਨੇ ਘਰ ਵਿੱਚ ਮਿੱਠਾ ਆਦਿਕ ਵੀ ਆਪਾਂ ਵਰਤਦੇ ਹਾਂ, ਆਪਾਂ ਪਦਾਰਥਾਂ ਦੇ ਵਿੱਚ ਮਿੱਠੇ ਦੀ ਵਰਤੋਂ ਕਰਦੇ ਹਾਂ, ਫਿਰ ਉਹ ਵੀ ਬਾਹਰ ਰੱਖਦੇ, ਉਹ ਵੀ ਰਸ ਹੈ ਇੱਕ।
ਰਸ ਸੂਨਾ, ਰਸ ਰਸ ਰੂਪਾ, ਰਸ ਪਰਮਲ ਕੀ ਵਾਸ, ਅਨੇਕਾਂ ਪ੍ਰਕਾਰ ਪ੍ਰਮਾਣ ਨੇ। ਮੈਂ ਸ਼ਾਰਟ ਸ਼ਾਰਟ ਜਿਹੜੀ ਬੇਨਤੀ ਕਰ ਰਿਹਾ, ਅਨੇਕਾਂ ਪ੍ਰਕਾਰ ਦੇ ਵਾਸ ਨੇ, ਵਾਸ਼ਨਾਵਾਂ ਨੇ, ਸਾਡੇ ਕੋਲੇ ਤਨ ਤੇ ਪਹਿਨਣ ਲਈ ਕੱਪੜੇ ਨੇ ਤੇ ਸੋਨੇ ਮੰਦਰ, ਆਪਣੇ ਕੋਲੇ ਸੋਨੇ ਵਰਗੇ ਮੰਦਰ ਨੇ, ਘਰ ਨੇ ਰਹਿਣ ਵਾਸਤੇ, ਕੋਠੀਆਂ ਨੇ, ਕਾਰਾਂ ਨੇ, ਉਹ ਵੀ ਰਸ ਨੇ, ਫਿਰ ਉਹਨਾਂ ਨੂੰ ਵਰਤਣਾ ਵੀ ਛੱਡ ਦਿਓ। ਅਖੀਰ ਜੇ ਆਪਾਂ ਕਹਿੰਦੇ ਹਾਂ ਵੀ ਸਤਿਗੁਰੂ ਪ੍ਰਵਾਨਗੀ ਦਿੰਦੇ ਨੇ ਵੀ ਮਾਸ ਖਾਓ, ਉਹ ਇੱਕ ਰਸ ਹੈ, ਰਸ ਸਮਝ ਕੇ ਉਹਨੂੰ ਕਰਨਾ ਚਾਹੀਦਾ ਹੈ, ਫਿਰ ਇਹ ਵੀ ਰਸ ਨੇ, ਇਹ ਇਹ ਵੀ ਆਪਾਂ ਪਰੇ ਰੱਖ ਦਿਓ, ਸੁੱਟ ਦਿਓ। ਅਖੀਰ ਉਹੀ ਕਰੋ ਨਾ ਫਿਰ ਜੋ ਸਤਿਗੁਰੂ ਕਹਿੰਦੇ ਨੇ। ਕਈ ਲੋਕਾਂ ਨੇ ਇਹ ਸਮਝ ਕੇ ਰੱਖਿਆ ਹੋਇਆ ਵੀ ਸਿੱਖ ਧਰਮ ਦੇ ਵਿੱਚ ਲੋਕਾਂ ਨੇ ਆਪਣੇ ਦਿਮਾਗ ਨੂੰ ਤਾਲੇ ਲਾ ਕੇ ਰੱਖੇ ਹੋਏ ਨੇ, ਇਹ ਸਵਾਲ ਜਵਾਬ ਜਿਹੜੇ ਨੇ ਉਹ ਨਹੀਂ ਕਰਦੇ। ਪਿਆਰਿਓ, ਬੇਨਤੀ ਕਰੂੰਗਾ, ਜੇ ਆਪਾਂ ਰਸਾਂ ਕਸਾਂ ਦੀ ਗੱਲ ਕਰਦੇ ਹਾਂ ਵੀ ਰਸ ਭੋਗਣੇ ਚਾਹੀਦੇ ਨੇ ਜੀ, ਉਹ ਰਸ ਸਮਝ ਕੇ ਮਾਸ ਨੂੰ ਖਾਣਾ ਚਾਹੀਦਾ ਹੈ, ਤੇ ਬੇਨਤੀ ਕਰੂੰਗਾ ਰਸ ਖਾਓ, ਪਰ ਜਿਹੜੇ ਰਸ ਨੇ ਜੋ ਸਤਿਗੁਰੂ ਇਹਨਾਂ ਦੀ ਆਪਾਂ ਨੂੰ ਕਹਿ ਰਹੇ ਨੇ ਵੀ ਇਹ ਰਸ ਨੇ, ਇਹ ਰਸ, ਇਹਨਾਂ ਨੂੰ ਰਸਾਂ ਨੂੰ ਵਰਤਣਾ ਵੀ ਛੱਡੋ। ਅਖੀਰ ਰਸਾਂ ਦੀ ਵਿੱਚ ਜ਼ਿੰਦਗੀ ਜਿਉਣਾ, ਇਹਨੂੰ ਵੀ ਸਤਿਗੁਰਾਂ ਨੇ ਮਨਾਹੀ ਕੀਤੀ ਹੈ, ਫਿਰ ਇਹ ਵੀ ਛੱਡੋ। ਅਖੀਰ ਰਸ ਕਹਿੰਦੇ ਆ ਆਪਾਂ ਮਾਸ ਇੱਕ ਰਸ ਹੈ, ਉਹ ਵੀ ਖਾਣਾ ਚਾਹੀਦਾ। ਜੇ ਰਸ ਨਹੀਂ, ਮਾਸ ਜਿਹੜਾ ਉਹ ਖਾਣਾ ਚਾਹੀਦਾ, ਨਹੀਂ ਖਾਣਾ ਚਾਹੀਦਾ। ਬੇਨਤੀ ਕਰੂੰਗਾ ਫਿਰ ਇੱਕ ਵਾਰ ਤੋਂ, ਜੇ ਰਸ ਕਸ ਜਿਹੜੇ ਭੋਗਣੇ ਨੇ, ਜਿਹੜਾ ਕੋਈ ਭੋਗ ਰਿਹਾ ਭੋਗੀ ਜਾਏ, ਪਰ ਅਖੀਰ ਸਤਿਗੁਰੂ ਮਨਾਹੀ ਕਰਦੇ ਨੇ, ਮਾਸ ਦੀ ਵਰਤੋਂ ਸਿੱਖ ਲਈ ਨਹੀਂ ਹੈ, ਨਹੀਂ ਵਰਤਣਾ ਤੇ ਨਹੀਂ ਵਰਤਣਾ, ਵਰਜਿਤ ਹੈ ਤੇ ਵਰਜਿਤ ਹੈ। ਬੇਨਤੀ ਕਰੂੰਗਾ ਜਿਹੜੇ ਖਾਂਦੇ ਨੇ ਖਾਈ ਜਾਣ, ਸਮਝਾਓ, ਜੇ ਸਮਝਦੇ ਠੀਕ ਹੈ, ਨਹੀਂ ਸਮਝਦੇ ਆਪਣਾ ਲੇਖਾ ਆਪ ਉਹ ਲੋਕ ਭੁਗਤਣਗੇ। ਬੇਨਤੀ ਕਰੂੰਗਾ ਤੁਹਾਡਾ ਮਨ ਕਰਦਾ ਜਿਹੜੇ ਸਵਾਲ ਕਰਦੇ ਨੇ ਜੀ ਖਾਈਏ ਨਾ ਖਾਈਏ, ਤੁਸੀਂ ਖਾਓ ਜੀ ਸਦਕੇ ਖਾਓ, ਨਾ ਖਾਓ ਤੁਹਾਡੀ ਸ਼ਾਬਾਸ਼ ਏ। ਪਰ ਬੇਨਤੀ ਕਰੂੰਗਾ ਇਸ ਗੱਲ ਨੂੰ ਦੁਬਿਧਾ ਵਿੱਚ ਲੈ ਕੇ ਜਿਉਂਦੇ ਨਾ ਰਹੋ ਕਿ ਖਾਈਏ ਨਾ ਖਾਈਏ, ਜੀ ਕਰਦਾ ਖਾ ਲਓ, ਨਹੀਂ ਖਾਣਾ ਨਾ ਖਾਓ। ਜੇ ਖੁਸ਼ੀ ਲੈਣੀ ਹੈ ਗੁਰੂ ਦੀ ਤਾਂ ਨਾ ਖਾਓ, ਜੇ ਖੁਸ਼ੀ ਨਹੀਂ ਲੈਣੀ, ਵਡਾਈ ਵਧਾਈ ਦੇ ਪਾਤਰ ਨਹੀਂ ਬਣਨਾ, ਫਿਰ ਜੀ ਸਦਕੇ ਖਾਓ, ਜਦੋਂ ਮਰਜ਼ੀ ਖਾਓ। ਸਿੱਖ ਧਰਮ ਵਿੱਚ ਸਿੱਖੀ ਧਰਮ ਨੂੰ ਛੱਡ ਦਿਓ, ਫਿਰ ਬੇਖੌਫ ਹੋ ਕੇ ਜਿਵੇਂ ਆਮ ਲੋਕ ਖਾਂਦੇ ਆ ਜੀ ਉਵੇਂ ਖਾਓ। ਜੇਕਰ ਗੁਰੂ ਦੇ ਬਚਨਾਂ ਉੱਪਰ ਪਹਿਰਾ ਦੇਣਾ, ਫਿਰ ਸਤਿਗੁਰੂ ਕਹਿੰਦੇ ਨੇ ਜਿੱਥੇ ਤੂੰ ਰਸ ਹੋਰ ਭੋਗ ਰਿਹਾ, ਫਿਰ ਗੁਰੂ ਦੇ ਨਾਮ ਦਾ ਰਸ ਵੀ ਤੂੰ ਭੋਗਣਾ। ਇਹਨਾਂ ਵਿਚਾਰਧਾਰਾ ਵਿੱਚ ਪੈ ਕੇ, ਦੁਬਿਧਾ ਵਿੱਚ ਪੈ ਕੇ ਜ਼ਿੰਦਗੀ ਤੂੰ ਬਤੀਤ ਨਹੀਂ ਕਰਨੀ। ਦੁਬਿਧਾ ਨਾ ਪਰੋ ਹਰ ਬਿਨ ਹੋਰ ਨਾ ਪੂਜੋ, ਸਤਿਗੁਰੂ ਨੇ ਇਹ ਵੀ ਕਿਹਾ ਹੋਰ ਨਾ ਪੂਜੋ ਮੜੈ ਮਸਾਣ ਨਾ ਜਾਈ। ਸਤਿਗੁਰੂ ਉੱਥੋਂ ਰੋਕਦੇ ਨੇ। ਜੇ ਆਪਾਂ ਫਿਰ ਵੀ ਉਹ ਸਭ ਕੁਝ ਕਰ ਰਹੇ ਹਾਂ, ਫਿਰ ਆਪਾਂ ਸਿੱਖ ਨਹੀਂ ਹਾਂ। ਸਭ ਕੁਝ ਦੂਸਰੇ ਵੀ ਕਰ ਰਹੇ ਨੇ, ਆਪਾਂ ਵੀ ਕਰੀ ਜਾ ਰਹੇ ਹਾਂ, ਤੇ ਦੂਸਰਿਆਂ ਦੇ ਵਿੱਚ ਆਪਣਿਆਂ ਵਿੱਚ ਫਿਰ ਫਰਕ ਕੀ ਰਹਿ ਗਿਆ? ਇੱਕ ਦਫਾ ਬੇਨਤੀ ਕਰੂੰਗਾ, ਕਿ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਕੋਲ ਇੱਕ ਜਿਹੜਾ ਵੀਰ ਆਇਆ, ਹਿੰਦੂ ਵੀਰ, ਉਹ ਕਹਿੰਦਾ ਜੀ ਮਾਸ ਖਾ ਲੈਣਾ ਚਾਹੀਦਾ ਜੀ, ਕੋਈ ਪ੍ਰਵਾਨਗੀ ਕੋਈ ਅਧੀਨਗੀ ਨਹੀਂ ਹੋਣੀ ਚਾਹੀਦੀ ਜੀ, ਕਿਸੇ ਦੀ ਪ੍ਰਵਾਨਗੀ ਲੈਣ ਦੀ ਜ਼ਰੂਰਤ ਨਹੀਂ ਹੈ। ਤੇ ਬਾਬਾ ਜੀ ਕਹਿੰਦੇ ਚਲੋ ਠੀਕ ਹੈ, ਮੰਨ ਲਈ ਤੇਰੀ ਗੱਲ, ਮਾਸ ਤੇ ਮਾਸ ਹੈ, ਮਾਸ ਖਾ ਲੈਣਾ ਚਾਹੀਦਾ ਹੈ। ਕਹਿੰਦੇ ਫਿਰ ਘਰ ਵਿੱਚ ਤੇਰੇ ਇਸਤਰੀ ਹੈ? ਉਹ ਕਹਿੰਦਾ ਹਾਂ ਜੀ ਹੈ। ਕਹਿੰਦੇ ਫਿਰ ਜਿਹੜਾ ਸਲੂਕ, ਜਿਹੜੀ ਗੱਲਬਾਤ ਤੂੰ ਆਪਣੀ ਇਸਤਰੀ ਨਾਲ ਕਰਦਾ, ਕੀ ਉਹ ਜਿਹੜੀ ਗੱਲਬਾਤ ਹੈ ਉਹ ਮਾਸ ਦੇ ਸਮਝ ਕੇ ਜੇ ਤੂੰ ਇਹ ਉਦਾਹਰਨ ਲੈ ਰਿਹਾ ਹੈ, ਕਹਿੰਦੇ ਕੀ ਚੀਜ਼ ਉਹ ਤੂੰ ਆਪਣੀ ਮਾਂ ਨਾਲ ਸਾਂਝੀ ਕਰ ਸਕਦਾ ਜਾਂ ਆਪਣੀ ਭੈਣ ਨਾਲ ਕਰ ਸਕਦਾ? ਜਿਹੜੀ ਗੱਲਬਾਤ, ਜਿਹੜਾ ਸਲੂਕ, ਜਿਹੜਾ ਰਿਸ਼ਤਾ ਤੂੰ ਆਪਣੀ ਆਪਣੇ ਘਰਵਾਲੀ ਨਾਲ ਬਣਾਇਆ, ਕੀ ਤੂੰ ਕਿਸੇ ਨਾਲ ਹੋਰ ਉਹ ਬਣਾ ਸਕਦਾ? ਕਹਿੰਦਾ ਸਤਿਗੁਰੂ ਮੇਰੇ ਤੋਂ ਭੁੱਲ ਹੋ ਗਈ, ਮਹਾਂਪੁਰਖੋ ਸਤਿਗੁਰੂ ਦੇ ਬਚਨ ਨੂੰ ਭੁਲਾ ਦਿੱਤਾ, ਨਹੀਂ ਮੈਂ ਇਸ ਇਸ ਵਿਚਾਰਧਾਰਾ ਵਿੱਚ ਨਹੀਂ ਪੈਂਦਾ। ਬੇਨਤੀ ਕਰੂੰਗਾ ਵੀ ਅੱਜ ਜਿਹੜੇ ਸਵਾਲ ਨੇ ਇਹੋ ਹੀ ਨੇ ਜੀ, ਖਾਈਏ ਕਿ ਨਾ ਖਾਈਏ। ਸਾਨੂੰ ਤਾਂ ਆ ਕੇ ਇੱਦਾਂ ਪੁੱਛਣਗੇ ਜਿਵੇਂ ਅਸੀਂ ਆਪ ਵੀ ਖਾਂਦੇ ਹੁੰਦੇ ਹਾਂ। ਜੇ ਤੁਹਾਡਾ ਜੀ ਕਰਦਾ ਤੇ ਖਾਓ, ਗੁਰੂ ਵਾਲੇ ਬਣਨ ਦੀ ਲੋੜ ਨਹੀਂ, ਬੇਖੌਫ ਹੋ ਕੇ ਖਾਓ। ਹੁਣ ਪਤਾ ਕੀ ਕਹਿੰਦੇ ਜੀ, ਗੁਰੂ ਕੇ ਲਾਡਲੀਆਂ ਫੌਜਾਂ ਵੀ ਖਾਂਦੀਆਂ ਜੀ, ਅਸੀਂ ਕੀ ਕਰੀਏ ਜੀ। ਬੇਨਤੀ ਕਰੂੰਗਾ ਚਲੋ ਜੇ ਖਾਂਦੇ ਐ ਉਹਨਾਂ ਦੀ ਕੋਈ ਆਪਣੀ ਮਰਜ਼ਾਦਾ ਹੋਏਗੀ, ਜਾ ਕੇ ਉਹਨਾਂ ਨੂੰ ਸਵਾਲ ਕਰੋ, ਪੁੱਛੋ। ਇੱਥੇ ਸਵਾਲ ਕਰਕੇ ਆਪਾਂ ਸਿੱਖੀ ਦੇ ਫਲਸਫੇ ਤੇ ਉਂਗਲੀ ਨਾ ਚੁੱਕੀਏ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਇਸ ਗੱਲ ਨੂੰ ਬਾਖੂਬੀ ਸਮਝਾ ਰਹੇ ਨੇ ਕਿ ਤੇਰੇ ਅੰਦਰ ਭਾਵਨਾ ਕੀ ਹੋਵੇ, ਅਖੀਰ ਤੂੰ ਕਿਸ ਚੀਜ਼ ਦੇ ਉੱਪਰ ਚੱਲਣਾ ਹੈ, ਕਿਸ ਚੀਜ਼ ਦੀ ਭਾਵਨਾ ਨੂੰ ਲੈ ਕੇ ਤੂੰ ਟਾਰਗੇਟਿੰਗ ਆਪਣੇ ਜੀਵਨ ਨੂੰ ਰੱਖਣਾ ਹੈ। ਹੁਣ ਇੱਥੇ ਬੇਨਤੀ ਨੂੰ ਮੇਰੀ ਨੂੰ ਬਿਲਕੁਲ ਇੱਕ ਸੌਖੇ ਜਿਹੇ ਤਰੀਕੇ ਨਾਲ ਮੈਂ ਢੰਗ ਨਾਲ ਜਿਹੜੀ ਬੇਨਤੀ ਕਰਦੇ ਹਾਂ, ਪਹਿਲਾਂ ਵੀ ਬੇਨਤੀ ਕੀਤੀ ਹੈ ਵੀ ਆਪਣੇ ਕੋਲੇ ਵਧੀਆ ਘਰ ਹੈ, ਗੱਡੀ ਹੈ, ਰਸ ਹੈ, ਆਪਾਂ ਕਹਿੰਦੇ ਵੀ ਉਹ ਵੀ ਰਸ ਨੇ। ਹੁਣ ਇੱਥੇ ਬੇਨਤੀ ਨੂੰ ਸਮਝ ਲਿਓ। ਅਖੀਰ ਸਿਉਨਾ ਆਪਣੇ ਬਣਾ ਕੇ ਕੜਾ ਜਿਹੜਾ ਆਪਣੇ ਗੁੱਟ ਵਿੱਚ ਪਹਿਨੇ ਹੈ, ਬੀਬੀਆਂ ਨੇ ਬਣਾ ਕੇ ਹਾਰ ਗਲਾਂ ਵਿੱਚ ਪਾਏ ਨੇ, ਕੋਕੇ ਦੇ ਰੂਪ ਵਿੱਚ ਸਿਉਨੇ ਨੂੰ ਪਹਿਨੇ ਹੈ, ਉਹ ਇੱਕ ਰਸ ਹੈ। ਰਸ ਨੂੰ ਮੰਨਣਾ ਜਾਂ ਕਹਿ ਲਈਏ ਵੀ ਰਸ ਨੂੰ ਦੇਖਣਾ ਤੇ ਉਹਨੂੰ ਉਹ ਰੱਖਣਾ ਕੋਲੇ, ਉਹ ਮਾੜਾ ਨਹੀਂ, ਸੋਨਾ ਮਾੜਾ ਨਹੀਂ, ਪਰ ਉਹਦੇ ਰਸ ਵਿੱਚ ਘੁਲ ਜਾਣਾ, ਹੰਕਾਰੀ ਬਣ ਜਾਣਾ, ਉਹ ਗਲਤ ਹੈ। ਆਪਣੇ ਕੋਲੇ ਮਹਿਲ ਹੈ, ਘਰ ਹੈ, ਵਧੀਆ ਹੈ, ਉਹਦੇ ਰਸ ਵਿੱਚ ਘੁਲ ਮਿਲ ਜਾਣਾ ਜੀ, ਹੰਕਾਰੀ ਬਣ ਜਾਣਾ, ਉਹ ਰਸ ਨੂੰ ਬਿਲਕੁਲ ਮੰਨ ਲੈਣਾ, ਉਹ ਗਲਤ ਹੈ। ਆਪਣੇ ਕੋਲੇ ਵਧੀਆ ਗੱਡੀ ਹੈ, ਉਹਨੂੰ ਉਹਦੇ ਰਸ ਵਿੱਚ ਹੀ ਲੀਨ ਹੋ ਜਾਣਾ, ਹੰਕਾਰੀ ਬਣ ਜਾਣਾ ਜੀ, ਰਸ ਹੈ ਨਹੀਂ, ਉਹ ਇੱਕ ਰਸ ਹੈ। ਰਸ ਨੂੰ ਮੰਨਣਾ ਠੀਕ ਹੈ, ਪਰ ਰਸ ਦੇ ਵਿੱਚ ਖਚਤ ਹੋ ਕੇ ਉਹਨੂੰ ਹੰਕਾਰੀ ਬਣ ਕੇ ਬਤੀਤ ਕਰਨਾ, ਰਸ ਦਾ ਭੋਗ ਮੰਨਣਾ, ਬਿਲਕੁਲ ਉਹ ਸਤਿਗੁਰੂ ਕਹਿੰਦੇ ਗਲਤ ਗੱਲ ਹੈ।
ਪੁਰਸ਼ ਤੇ ਇਸਤਰੀ ਦੋਵੇਂ ਮਾਸ ਦੇ ਟੁਕੜੇ ਨੇ। ਬੇਨਤੀ ਕਰੂੰਗਾ, ਦੋਵਾਂ ਦਾ ਜੇ ਮਿਲਾਪ ਹੁੰਦਾ, ਜੈਸੇ ਮਾਤ ਪਿਤਾ ਬਿਨ ਬਾਲ ਨਾ ਹੋਈ, ਸਤਿਗੁਰੂ ਨੇ ਵੀ ਇਸ ਗੱਲ ਤੇ ਮੋਹਰ ਲਾ ਦਿੱਤੀ। ਦੇਖੋ, ਮਾਸ ਦੋਵੇਂ ਮਾਸ ਤੋਂ ਬਣੇ ਨੇ, ਉਹ ਇੱਕ ਇੱਕ ਦੂਸਰੇ ਵਾਸਤੇ ਆਪਣੀ ਇੱਕ ਲੋੜ ਨੇ। ਪਰ ਬੇਨਤੀ ਕਰੂੰਗਾ, ਇੱਥੇ ਇੱਕ ਬੇਨਤੀ ਨੂੰ ਇਹ ਵੀ ਨਾਲ ਸਮਝ ਲਿਆ ਜੇ, ਜੇ ਉਹ ਦੋਵੇਂ ਇੱਕ ਦੂਸਰੇ ਦੇ ਰਸ ਵਿੱਚ ਖਚਤ ਹੋ ਗਏ, ਫਿਰ ਉਹ ਰਸ ਉਹਨਾਂ ਵਾਸਤੇ ਮਾੜਾ ਹੈ। ਰਸ ਕਿਤੀ ਗਤੀਵਿਧੀ ਤੱਕ ਸੀਮਤ ਰਹੇ ਤਾਂ ਠੀਕ ਹੈ, ਪਰ ਰਸ ਵਿੱਚ ਪੂਰਨ ਰੂਪ ਵਿੱਚ ਘੁਲ ਮਿਲ ਜਾਣਾ, ਸਤਿਗੁਰੂ ਕਹਿੰਦੇ ਨੇ ਉਹ ਵੀ ਰਸ ਹੈ, ਉਹ ਮਾਇਆ ਹੈ, ਤਕਰੀਬਨ ਉਹ ਤੇਰੇ ਵਾਸਤੇ ਬਹੁਤ ਵੱਡੀ ਗਲਤੀ ਹੈ। ਇਸ ਕਰਕੇ ਮਾਸ ਵੀ ਇੱਕ ਰਸ ਹੈ। ਜੇਕਰ ਇਸ ਰਸ ਵਿੱਚ ਤੂੰ ਕੁੱਬ ਗਿਆ, ਜੇ ਇਸ ਰਸ ਵਿੱਚ ਤੂੰ ਪੈ ਗਿਆ, ਫਿਰ ਕਹਿੰਦੇ ਨੇ ਤੂੰ ਪ੍ਰਭੂ ਪਰਮਾਤਮਾ ਦੀ ਬੰਦਗੀ ਨਹੀਂ ਕਰ ਸਕੇਗਾ। ਇਹ ਚੀਜ਼ ਤੇਰੀ ਤੈਨੂੰ ਇਸ ਕਰਕੇ ਬਖਸ਼ੀ ਹੈ ਕਿਉਂਕਿ ਤੂੰ ਬੰਦਗੀ ਨਾਲ ਜੁੜਿਆ ਰਹੇ। ਜੇ ਤੂੰ ਰਸ ਦੇ ਮਾਸ ਦੇ ਰਸ ਵਿੱਚ ਚੱਕਰ ਦੇ ਵਿੱਚ ਪੈ ਕੇ ਉਲਝ ਕੇ ਰਹਿ ਗਿਆ, ਫਿਰ ਪ੍ਰਭੂ ਪਰਮਾਤਮਾ ਦੀ ਬੰਦਗੀ ਵਾਲਾ ਰਸਤਾ ਮਾਰਗ ਤੂੰ ਇਖਤਿਆਰ ਨਹੀਂ ਕਰ ਸਕੇਗਾ। ਏਤੇ ਰਸ ਸਰੀਰ ਕੇ ਕਹਿ ਘਟ ਨਾਮ ਨਿਵਾਸ। ਇਹ ਰਸ ਨੇ, ਸਤਿਗੁਰੂ ਕਹਿੰਦੇ ਰਸਾਂ ਵਿੱਚ ਪੈ ਕੇ ਪ੍ਰਭੂ ਪਰਮਾਤਮਾ ਦੇ ਨਾਮ ਨੂੰ ਨਾ ਭੁੱਲ ਜਾਈਂ। ਅਖੀਰ ਕਹਿੰਦੇ ਨਾਮ ਨੂੰ ਭੁੱਲ ਗਿਆ, ਫਿਰ ਤੇਰੇ ਵਾਸਤੇ ਬਹੁਤ ਵੱਡੀ ਜਿਹੜੀ ਗਲਤੀ ਹੋ ਜਾਣੀ ਹੈ। ਸਰੀਰ ਦਾ ਨਾਸ਼ ਹੋਣਾ ਲਾਜ਼ਮੀ ਹੈ, ਅੱਗੇ ਜਾਣਾ ਲਾਜ਼ਮੀ ਹੈ, ਜੂਨਾਂ ਵਿੱਚ ਟੇਢਾ ਮੇਢੀਆਂ 'ਚ ਪੈਣਾ ਤੇਰਾ ਲਾਜ਼ਮੀ ਹੈ। ਪਰ ਬੇਨਤੀ ਕਰ, ਜੇ ਕਰ ਗੁਰੂ ਅੱਗੇ ਤੂੰ ਅਰਦਾਸ ਕਰੇ, ਅਸਲ ਮਾਇਨਿਆਂ ਵਿੱਚ ਤੇਰੀ ਉਹ ਅਰਦਾਸ ਜਿਹੜੀ ਹੈ ਕਬੂਲ ਹੋ ਸਕਦੀ ਹੈ। ਨਹੀਂ ਖਾਂਦਾ ਤੂੰ ਬੜਭਾਗੀ ਹੈ, ਜੇ ਤੂੰ ਖਾਨਾ ਰਸ ਦੇ ਵਿੱਚ ਰੁੱਝਿਆ ਹੈ, ਖਾਈ ਚੱਲ, ਕਿਸੇ ਤੋਂ ਪੁੱਛਣ ਦੀ ਲੋੜ ਨਹੀਂ ਵੀ ਖਾਵਾਂ ਨਾ ਖਾਵਾਂ ਜੀ। ਦੁਬਿਧਾ ਵਿੱਚ ਪੈ ਕੇ ਜ਼ਿੰਦਗੀ ਬਿਤਾਉਣ ਦੀ ਜ਼ਰੂਰਤ ਨਹੀਂ। ਖਾ, ਜੀ ਕਰਦਾ ਤੇਰਾ ਲੋੜਵੰਦ ਹੋ ਕੇ ਤੂੰ ਜਿੰਨਾ ਮਰਜ਼ੀ ਖਾ, ਗੁਰੂ ਵਾਲਾ ਬਣਨ ਦੀ ਤੈਨੂੰ ਲੋੜ ਨਹੀਂ ਜੇ ਤੂੰ ਰਸ ਵਿੱਚ ਹੀ ਚੁਭਿਆ। ਜੇ ਤੂੰ ਰਸ ਤੋਂ ਦੂਰ ਹੋ ਕੇ ਪ੍ਰਭੂ ਪਰਮਾਤਮਾ ਨੂੰ ਪਾਉਣਾ ਚਾਹੁੰਦਾ, ਕਹਿੰਦੇ ਫੇਰ ਇਸ ਗੱਲ ਦਾ ਧਿਆਨ ਰੱਖੀ ਵੀ ਮੈਂ ਰਸਾਂ ਵਿੱਚ ਨਹੀਂ ਉਲਝਣਾ, ਮੈਂ ਪਰਮਾਤਮਾ ਦੀ ਪ੍ਰਾਪਤੀ ਕਰਨੀ ਹੈ। ਜੇ ਇੰਨੇ ਹੀ ਰਸ ਸਰੀਰ ਦੇ ਤੂੰ ਭੋਗਣੇ ਨੇ, ਮਾਸ ਖਾਣਾ ਹੈ, ਮਾਸ ਦਾ ਰਸ ਵੀ ਲੈਣਾ, ਸੋਨੇ ਦਾ ਤੂੰ ਮਜ਼ਾ ਵੀ ਚੱਖਣਾ ਹੈ, ਕੋਠੀਆਂ ਘਰ ਮਕਾਨਾਂ ਦੇ ਰਸਾਂ ਦੇ ਵਿੱਚ ਵੀ ਤੂੰ ਖਚਤ ਹੈ, ਤੇਰੇ ਅੰਦਰ ਹੰਕਾਰ ਹੈ, ਸਤਿਗੁਰੂ ਕਹਿੰਦੇ ਨੇ ਫੇਰ ਕਿਤੇ ਤੂੰ ਪ੍ਰਭੂ ਪਰਮਾਤਮਾ ਦੀ ਬੰਦਗੀ ਵਾਲਾ ਮਾਰਗ ਨਹੀਂ ਇਖਤਿਆਰ ਕਰ ਸਕਦਾ। ਫਿਰ ਉਹਨੂੰ ਪਾਉਣ ਦੀ ਇੱਛਾ ਵੀ ਨਾ ਮਨ ਵਿੱਚ ਰੱਖੀ, ਰਸਾਂ ਵਿੱਚ ਹੀ ਰੁੱਲ ਜਾਣੀ। ਜੇ ਤੂੰ ਰਸਾਂ ਵਿੱਚ ਰੁੱਲ ਜਾਏਗਾ, ਫਿਰ ਬੰਦਗੀ ਦਾ ਮਾਰਗ ਇਖਤਿਆਰ ਨਹੀਂ ਕਰ ਪਾਏਗਾ। ਜੇ ਰਸਾਂ ਨੂੰ ਕੁਝ ਹੱਦ ਤੱਕ ਸੀਮਿਤ ਰੱਖੇਗਾ ਵੀ ਜਿਹੜੀ ਚੀਜ਼ ਬਿਨਾਂ ਸਰਦਾ ਨਹੀਂ, ਚਲੋ ਰੱਖਣੀ ਜ਼ਰੂਰੀ ਹੈ, ਕਹਿੰਦੇ ਨੇ ਫੇਰ ਜੇ ਤੂੰ ਰਸਾਂ ਵਿੱਚ ਖਚਤ ਨਹੀਂ ਹੋਏਗਾ, ਟੀਚੇ ਨੂੰ ਮਿੱਥ ਕੇ ਰੱਖੇਗਾ, ਮੈਂ ਮਿਲਣਾ ਰੱਬ ਨੂੰ, ਪਾਉਣਾ ਮੈਂ, ਸਤਿਗੁਰੂ ਕਹਿੰਦੇ ਫੇਰ ਤੂੰ ਇਸ ਟੀਚੇ ਤੋਂ ਵੱਖਰਾ ਹੋ ਕੇ ਰਹੇਗਾ। ਜਿਹੜਾ ਖਾਂਦਾ ਖਾਈ ਜਾਵੇ, ਜਿਹੜਾ ਨਹੀਂ ਖਾਂਦਾ ਤੇ ਬੇਨਤੀ ਕਰੂੰਗਾ ਰਸਾਂ ਦੇ ਵਿੱਚ ਉਲਝ ਕੇ ਇਸ ਚੀਜ਼ ਨੂੰ ਆਪਣੀ ਜਿਹੜੀ ਵਿਥਿਆ ਹੈ ਉਹਨੂੰ ਖਰਾਬ ਨਾ ਕਰੀਏ। ਪਰਮਾਤਮਾ ਦੇ ਉੱਪਰ ਆਰੋਪ ਲਾ ਕੇ ਇਸ ਗੱਲ ਦਾ ਆਪਾਂ ਅਗਮਨ ਨਾ ਕਰੀਏ ਵੀ ਇਸ ਪਰਮਾਤਮਾ ਕਹਿੰਦੇ ਜੀ ਮਾਂਸ ਖਾਓ।
ਰੱਬ ਨਹੀਂ ਕਹਿੰਦਾ ਕਿ ਤੁਸੀਂ ਮਾਸ ਖਾਓ, ਰੱਬ ਕਦੋਂ ਕਹਿੰਦਾ ਵੀ ਤੁਸੀਂ ਜੀਵ ਹੱਤਿਆ ਕਰੋ। ਬੇਨਤੀ ਕਰੂੰਗਾ ਇਸ ਗੱਲ ਨੂੰ ਜਿਹੜਾ ਬਖੂਬੀ ਤੁਸੀਂ ਸਮਝ ਲੈਣਾ ਜੇ ਕਿ ਜੇ ਕੋਈ ਖਾਂਦਾ ਤੇ ਖਾਵੇ। ਮੈਂ ਬਾਰ-ਬਾਰ ਬੇਨਤੀ ਕਰ ਰਿਹਾ, ਖਾਂਦਾ ਖਾਵੇ ਖਾਵੇ, ਪਰ ਜੇ ਕੋਈ ਨਹੀਂ ਖਾਂਦਾ ਆਪਾਂ ਨੂੰ ਜ਼ਬਰਦਸਤੀ ਖਵਾਈਏ ਤੇ ਗੱਲ ਠੀਕ ਨਹੀਂ। ਜੇ ਕੋਈ ਨਹੀਂ ਖਾਂਦਾ ਤੇ ਨਹੀਂ ਉਹਦਾ ਮਨ ਮੰਨਦਾ ਤੇ ਅਖੀਰ ਜੇ ਕੋਈ ਪ੍ਰਭੂ ਪਰਮਾਤਮਾ ਨੂੰ ਮਿਲਣਾ ਚਾਹੁੰਦਾ ਨਾ ਖਾਵੇ, ਰਸਾਂ ਦੇ ਵਿੱਚ ਭੋਗੇ ਨਾ ਪਵੇ, ਪਰ ਉਹ ਜਿਹੜਾ ਆਪਣਾ ਟੀਚਾ ਬਿਲਕੁਲ ਇਸੇ ਤਰ੍ਹਾਂ ਦ੍ਰਿੜ ਰੱਖੇ। ਬੜੀ ਵਧੀਆ ਗੱਲ ਹੈ ਜੇ ਖਾਂਦਾ ਤਾਂ ਖਾਈ ਜਾਵੇ। ਜੇ ਕੋਈ ਸਿੱਖੀ ਦੇ ਬਾਣੇ ਵਿੱਚ ਰਹਿ ਕੇ ਖਾਂਦਾ, ਮੈਂ ਕਹਿੰਦਾ ਬੇਨਤੀ ਮੇਰੀ ਜ਼ਰੂਰ ਸੁਣਿਓ, ਤੁਸੀਂ ਖਾਂਦੇ ਹੋ ਖਾਈ ਜਾਵੋ, ਪਰ ਇੱਕ ਦਿਨ ਪਰਮਾਤਮਾ ਨੂੰ ਮੂੰਹ ਵਿਖਾਉਣਾ, ਫਿਰ ਉੱਥੇ ਤੁਸੀਂ ਯਾਦ ਰੱਖਿਓ ਕੀ ਜਵਾਬ ਦਿਓਗੇ। ਇਸ ਵੀਡੀਓ ਦੀ ਲੈਂਥ ਜਿਹੜੀ ਆ ਬੜੀ ਵੱਡੀ ਹੋ ਜਾਣੀ ਹੈ। ਕੋਸ਼ਿਸ਼ ਕਰਾਂਗੇ ਇਸ ਵਿਸ਼ੇ ਤੇ ਇੱਕ ਦਫਾ ਆਪਾਂ ਫਿਰ ਤੋਂ ਵਿਚਾਰ ਚਰਚਾ ਕਰਨ ਦੀ, ਉਸ ਵਿੱਚ ਖੁੱਲ੍ਹ ਕੇ ਜਿਹੜੀਆਂ ਵਿਚਾਰਾਂ ਆਪਾਂ ਸਾਂਝੀਆਂ ਕਰਾਂਗੇ। ਬੇਨਤੀਆਂ ਜਿਹੜੀਆਂ ਨੇ ਇੰਨੀਆਂ ਕੁ ਪ੍ਰਵਾਨ ਕਰਿਓ ਜੀ। DhanGuruGobindSinghJi ਚੈਨਲ ਨਾਲ ਜੁੜੇ ਰਹੋ ਔਰ ਇਸੇ ਤਰ੍ਹਾਂ ਜਿਹੜੀਆਂ ਨੇ ਵਿਚਾਰਧਾਰਾਵਾਂ ਸਮਝਦੇ ਰਹੋ। ਕਮੈਂਟ ਬਾਕਸ ਵਿੱਚ ਆ ਕੇ ਆਪਣੀ ਰਾਏ ਜ਼ਰੂਰ ਦਿਓ, ਲਾਈਕ ਕਮੈਂਟ ਕਰਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਘੰਟੀ ਨੂੰ ਜ਼ਰੂਰ ਦਬਾ ਲਿਓ ਤਾਂ ਜੋ ਇੱਦਾਂ ਦੀਆਂ ਵੀਡੀਓ ਆਪ ਜੀ ਤੱਕ ਜਿਹੜੀਆਂ ਨੇ ਉਹ ਇਸੇ ਤਰ੍ਹਾਂ ਪਹੁੰਚਦੀਆਂ ਰਹਿਣ। ਬੇਨਤੀਆਂ ਕਰੋ ਜੀ, ਪ੍ਰਵਾਨ ਦਿਓ ਇਜਾਜ਼ਤ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।